Kangana Ranaut ਜੀ ਕੀਤਾ ਸੀ ਮਾਨਹਾਨੀ ਦੇ, ਸਾਨੂੰ ਝੂਠੇ ਦੂਸ਼ਣ ਲਾਉਂਦੀ ਹੈ ਜੀ, 100-100 ਰੁਪਏ ਤੇ ਲੈਂਦੇ, ਅਸੀਂ 100-100 ਤੇ ਕਿਆ ਜਾਂਦੇ ਹਾਂ। ਅਸੀਂ ਨਰਮਾ ਚੁਗਦੇ ਸੀ, 6-6 7-700 ਰੁਪਏ ਦਿਹਾੜੀ ਦਿੰਦੇ ਸੀ ਨਰਮੇ ਦੀ ਚਣਾਈ, ਤੇ ਸਾਨੂੰ ਇਹ 100 ਤੇ ਜਾਂਦੇ, ਤੇ ਉਹਨੂੰ ਮੈਂ ਆਖਿਆ ਕਿ ਤੂੰ ਆ ਜਾ ਕਰ, ਤੈਨੂੰ ਮੈਂ 700-800 ਦੇ ਦੂੰਗੀ। ਵਾਹਿਗੁਰੂ ਦਾ ਸ਼ੁਕਰ ਹੈ, ਜੈ ਜਵਾਨ ਜੈ ਕਿਸਾਨ, ਜਿਨ੍ਹਾਂ ਦੀ ਮਹਾਰਾਜ ਨੇ ਸੁਣ ਲਈ, ਕਿਸਾਨ ਭਗਤਾਂ ਅੰਨਦਾਤੇ ਨੂੰ ਜਿਉਂਦੇ ਰਹਿਣ। ਇੰਨੇ ਜੀਆਂ ਦੀ ਪਾਲਣਾ ਕਰਦੇ ਆ ਕਿਸਾਨ ਭਗਤ ਨਾ, ਰੱਬ ਦੇ ਭਗਤ ਨਾ, ਤੇ ਉਹਨਾਂ ਦੀ ਰੱਬ ਸੁਣੂਗਾ। ਤੇ ਕੰਗਣਾ ਫਿਰ ਕੀ ਕਰਦੀ ਹੈ ਜੀ? ਉਹ ਤੇ ਫਿਰ ਰੱਖ ਲਈ ਵੀ ਮਾੜੀ ਦੇ ਕਰਨ ਵਾਲੇ ਦੇ ਅੱਗੇ ਆਵੇ। ਟੋਲੇ ਲਈ ਭਾਈ ਹੁਣ ਆਪਾਂ ਕੀ ਕਹਿ ਸਕਦੇ ਕਿੱਥੋਂ ਲਈ, ਕਿਤੇ ਤੁਰਦੀ ਫਿਰਦੀ ਆਊ ਜਾਂ ਕਿਸੇ ਨੇ ਦੇਤੀ ਹੋਣੀ।
ਧਰਨੇ ਧੁਰਨੇ ਤੋਂ ਲੈ ਗਏ।
ਧਰਨੇ ਤੋਂ ਲੈ ਗਏ ਹੋਣੇ ਵੀ ਆਪਾਂ ਨੂੰ ਕਿਹੜਾ ਦੱਸ ਕੇ ਲਗਾਈਏ।
ਅੱਛਾ।
ਤੇ ਜਾਂ ਮੈਂ ਆਖਾਂ ਵੀ ਮੈਂ ਉਹਨੂੰ ਜਾਣਦੀ ਸੀ, ਉਹ ਮੈਨੂੰ ਜਾਣਦੀ ਸੀ, ਜਾਂ ਮੇਰੀ ਕਿਹੜਾ ਉਹਨਾਂ ਕੋਈ ਵਿਚਾਰੀ ਨਾਲ ਦੁਸ਼ਮਣੀ ਸੀ। ਤੇ ਚਲੋ ਆਪਾਂ ਤਾਂ ਵੀ ਵਧੀਆ ਕਰੇ ਉਹਨੇ ਜਿਹਨੇ ਰੱਖ ਲਿਆ ਵੀ ਜਿਹੜਾ ਕਿਸਾਨਾਂ ਦੀ ਜਾਇਦਾਦ ਕਰਾਤੀ, ਕਿਸਾਨ ਜਿੱਤ ਗਏ, ਉਹਨਾਂ ਦਾ ਭਲਾ ਹੋ ਗਿਆ। ਕਿਸਾਨਾਂ ਨੇ ਕੋਈ ਮਾੜਾ ਕੰਮ ਨਹੀਂ, ਕਿਸਾਨ ਭਗਤ ਸੀ, ਅੰਨ ਪੈਦਾ ਕਰਦੇ ਸੀ, ਕੀ ਮਾੜਾ ਕਰਦੇ ਸੀ ਉਹਦਾ? ਉਹਨੂੰ ਕਾਹਦਾ ਗੁੱਸਾ ਸੀ? ਸਰਕਾਰ ਨੂੰ ਤਾਂ ਹੋਇਆ ਤੇ ਕੰਗਣਾ ਨੂੰ ਐਵੇਂ ਚਮਚੀ ਨੂੰ ਇੰਨਾ ਦੁੱਖ ਕਿਉਂ ਹੋਇਆ? ਸਾਡੇ ਭਾਈ ਪਿਓ ਦਾਦੇ ਦੀ ਜਾਇਦਾਦ, ਸਾਡੇ ਗੁਰੂਆਂ ਦੀ ਜਾਇਦਾਦ, ਸਾਡੇ ਗੁਰੂਆਂ ਪੀਰਾਂ ਦੀ, ਸਾਡੇ ਗੁਰੂ ਤੱਤੀਆਂ ਤਵਾਂ ਤੇ ਬੈਠੇ ਸੀਸ ਕਟਾਏ ਗਏ। ਅਸੀਂ ਉਹਨਾਂ ਦੇ ਬੱਚਿਆਂ ਤੇ ਉਹਨਾਂ ਦੀਆਂ ਸਹੂਲਤਾਂ ਤੇ ਮਗਰ ਜਾਣਾ ਹੀ ਜਾਣਾ, ਉਹਨਾਂ ਦੀ ਇਸ ਤਾਂ ਕਿਸਾਨੀ ਕਰਨ ਵਾਲੇ ਹਾਂ, ਅਸੀਂ ਕਿਸਾਨੀ ਕਰਦੇ ਹਾਂ। ਅਸੀਂ 100-100 ਰੁਪਏ ਖਾਤਰ ਨਹੀਂ ਜਾਂਦੇ। ਅਸੀਂ ਜਾਇਦਾਦਾਂ ਦੇ ਮਾਲਕ ਹਾਂ। ਅਸੀਂ ਸਾਨੂੰ ਅੱਗੇ ਆਉਣ ਵਾਲੇ ਸਾਡੇ ਬੱਚੇ ਹੁੰਦੇ, ਜੇ ਉੱਥੋਂ ਉੱਥੋਂ ਮੋਦੀ ਸਾਹਿਬ ਜ਼ਮੀਨ ਖੋਹਦੇ ਸੀ, ਤੁਸੀਂ ਮਰੇ ਸੀ ਤਾਂ ਮਰ ਜਾਂਦੇ। ਤੇ ਫਿਰ ਅਸੀਂ ਤਾਂ ਭਾਈ ਮਰਨ ਖਾਤਰ ਹੀ ਕਿਸੇ ਸਾਨੂੰ ਮਾਰਨ ਦੀ ਰਾਹ ਤੇ ਉੱਪਰ ਜਿਉਣ ਪਾਇਆ ਸੀ, ਜਿਉਂਦੇ ਆ ਗਏ ਭਾਈ। ਅਜੇ ਮਹਾਰਾਜ ਧੰਨਵਾਦ ਮਹਾਰਾਜ ਦਾ ਜੇ ਸਾਡਾ।
ਪਿੰਡ ਬਹਾਦਰਗੜ੍ਹ ਜੰਡੀਆਂ ਮੌਜੂਦ ਹਾਂ, ਜਿੱਥੇ ਮਾਤਾ ਮਹਿੰਦਰ ਕੌਰ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਦੇ ਖਿਲਾਫ ਮੰਡੀ ਤੋਂ MP Kangana Ranaut ਨੇ ਕਾਫੀ ਜ਼ਿਆਦਾ ਬਿਆਨ ਦਿੱਤੇ। ਇੱਥੋਂ ਤੱਕ ਕਿ ਇਹਨਾਂ ਦੀ ਫੋਟੋ ਆ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਕਰਤੀ ਸੀ ਕਿ ਬੀਬੀਆਂ ਨੇ ਜਿਹੜੀਆਂ 100-100 ਰੁਪਇਆ ਲੈ ਕੇ ਕਿਸਾਨੀ ਸੰਘਰਸ਼ ਵਿੱਚ ਆਉਂਦੀਆਂ ਨੇ। ਦਰਸ਼ਕਾਂ ਨੂੰ ਇਹ ਵੀ ਦੱਸ ਦਈਏ ਕਿ ਜਿਸ ਸਮੇਂ ਕਿਸਾਨਾਂ ਵੱਲੋਂ ਤਿੰਨ ਖੇਤੀ ਕਾਨੂੰਨਾਂ ਦੇ ਖਿਲਾਫ ਦਿੱਲੀ ਵਿਖੇ ਪੱਕੇ ਮੋਰਚੇ ਲਗਾਏ ਹੋਏ ਸੀ, ਉਸ ਸਮੇਂ ਬੀਬੀ ਸੰਘਰਸ਼ ਵਿੱਚ ਗਈ ਤੇ ਉਹਨਾਂ ਬੀਬੀਆਂ ਦੇ ਉੱਤੇ Kangana Ranaut ਵੱਲੋਂ ਉਸ ਸਮੇਂ ਕਮੈਂਟ ਕੀਤਾ ਗਿਆ ਸੀ। ਉਸ ਸਮੇਂ ਬੀਬੀਆਂ ਨੂੰ ਆਪਣਾ ਨਿਸ਼ਾਨਾ ਬਣਾਇਆ ਗਿਆ ਸੀ ਤੇ ਉਸ ਤੋਂ ਬਾਅਦ Bebe Mohinderkaur ਨੇ ਉਸ ਮਾਮਲੇ ਨੂੰ ਲੈ ਕੇ ਮਾਨਯੋਗ ਅਦਾਲਤ ਦਾ ਰੁਖ ਕੀਤਾ ਤੇ ਉਸ ਦੇ ਖਿਲਾਫ ਆ ਜਿਹੜਾ ਮਾਨਹਾਨੀ ਦਾ ਕੇਸ ਕੀਤਾ। ਬੇਸ਼ੱਕ ਮਾਨਹਾਨੀ ਦੇ ਕੇਸ ਵਿੱਚ ਬੀਬੀ ਮਹਿੰਦਰ ਕੌਰ ਹੋਰੇ ਜਿੱਤ ਗਏ ਸਨ, ਪਰ ਉਸਨੇ ਉਸ ਤੋਂ ਬਾਅਦ Kangana Ranaut ਵੱਲੋਂ ਫਿਰ ਮਾਨਯੋਗ ਅਦਾਲਤ ਦਾ ਰੁਖ ਕੀਤਾ ਗਿਆ ਅਤੇ ਉਸ ਫੈਸਲੇ ਨੂੰ ਰੱਦ ਕਰਾਉਣ ਦੀ ਮੰਗ ਕੀਤੀ ਗਈ। ਬੀਬੀ ਮਹਿੰਦਰ ਕੌਰ ਸਾਡੇ ਨਾਲ ਮੌਜੂਦ ਨੇ। ਬੇਸ਼ੱਕ ਉਮਰ ਕਾਫੀ ਆ, ਪਰ ਗੱਲਬਾਤ ਪੂਰੀ ਕਰਾਂਗੇ। ਬੀਬੀ ਜੀ, ਗੱਲ ਕਦੋਂ ਸ਼ੁਰੂ ਹੋਈ ਸਾਰੀ Kangana Ranaut ਨਾਲ, ਕਦੋਂ ਪੇਚਾ ਪੈ ਗਿਆ?
ਇਹ ਤਾਂ ਗੱਲ ਨੂੰ ਹੋ ਗਈ ਜੀ 3-4 ਸਾਲ ਹੋ ਗਏ। 20-21 ਸਾਲ ਦੀ ਗੱਲ ਹੈ, ਐਡਾ ਤਾਂ ਮੇਰੇ ਚੇਤਾ ਨਹੀਂ, ਬੁਢੇਪਾ ਆ ਗਿਆ।
ਹਾਂ।
ਤੇ 4 ਸਾਲ ਹੋ ਗਏ, 4.5 ਸਾਲ ਰੱਖ ਲਓ ਵੀ ਚੱਲਦੇ ਨੂੰ ਇਹ ਕੰਮ। ਤੇ ਨਾਮ ਹੈ ਮੇਰਾ ਮਹਿੰਦਰ ਕੌਰ ਤੇ ਅਸੀਂ ਕਿਸਾਨਾਂ ਦੇ ਨਾਲ ਧਰਨੇ ਤੇ ਜਾਂਦੇ ਹੁੰਦੇ ਸੀ। ਤੇ ਕਿਸਾਨਾਂ ਨੇ ਆਖਿਆ ਕਿ ਮੋਦੀ ਸਾਹਿਬ ਕੋਲ ਕਹਿੰਦੀ ਇਹ ਜਿਹੀਆਂ ਬੁੱਢ ਜਨਾਨੀਆਂ ਨੂੰ, ਔਰਤਾਂ ਨੂੰ ਤਾਂ ਨਾ ਕਿਸਾਨ 100-100 ਰੁਪਏ ਦੇ ਕੇ ਦਿਹਾੜੀ ਤੇ ਲਿਆਉਂਦੇ ਆ। ਭਾਈ ਅਸੀਂ ਫਿਰ ਐਂ ਅੱਖ ਤੇ ਚੜਕਿਆ ਉੱਠੇ, ਅਸੀਂ ਦਿਹਾੜੀਆਂ ਤੇ ਨਹੀਂ ਜਾਂਦੇ। ਅਸੀਂ ਬੱਚਿਆਂ ਦੀਆਂ ਜ਼ਮੀਨਾਂ ਜਾਇਦਾਦ ਤੇ ਜਾਂਦੇ ਸੀ। ਸਰਕਾਰ ਮੋਦੀ ਸਾਹਿਬ ਜੀ ਦੇ ਖਿਲਾਫ ਚੱਲੇ ਵੀ ਤੁਹਾਨੂੰ ਸਾਰੇ ਪਲਾਟ ਬਣਾ ਦਿਆਂਗੇ ਜਾਂ ਤੁਹਾਡੇ ਕੱਟ ਦਿਆਂਗੇ ਫਾਰਮ, ਜ਼ਮੀਨਾਂ ਖੋਹ ਲਾਂਗੇ, ਦਿਹਾੜੀ ਕਰਾਇਆ ਕਰਾਂਗੇ। ਇਹੋ ਜਿਹੀਆਂ ਗੱਲਾਂ ਸਹੀਆਂ ਨਹੀਂ ਗਈਆਂ ਕਿਸਾਨਾਂ ਤੋਂ। ਭਾਈ ਕਿਸਾਨ ਚਲਚਾ ਉੱਠੇ ਵਿਚਾਰੇ। ਆਖਣ ਲੱਗੇ ਅਸੀਂ ਜਾਇਦਾਦ ਤਾਂ ਨਹੀਂ ਛੱਡਣੀ। ਸਾਡੇ ਵਰਗਿਆਂ ਨੇ ਵੀ ਆਖਿਆ ਤੇ ਵੀ ਜਾਇਦਾਦ ਤਾਂ ਨਹੀਂ ਛੱਡਾਂਗੇ, ਮਰ ਜਾਂਗੇ ਜਾਂ ਮਾਰ ਤੇ ਮਾਰੀ ਜਾਵਾਂਗੇ, ਮਰੀ ਚੰਗੀ, ਤੇ ਜਾਇਦਾਦ ਨਹੀਂ ਛੱਡਣੀਆਂ।
ਫਿਰ ਦਿੱਲੀ ਧਰਨਾ ਲਾਤਾ?
ਦਿੱਲੀ ਧਰਨਾ ਲਾਇਆ, ਧਰਨਾ ਬਹੁਤ ਥਾਈਂ ਲਿਆ, ਦਿੱਲੀ ਵੀ ਲਾਇਆ, ਇੱਥੇ ਕੈਂਚੀਆਂ ਤੇ ਵੀ ਲਾਇਆ, ਪਿੰਡ 'ਚ ਵੀ ਲਾਇਆ, ਬਠਿੰਡੇ ਵੀ ਲਾਇਆ। ਧਰਨੇ ਤਾਂ ਲੱਗਦੇ ਹੀ ਰਹੇ ਜਿੱਥੇ ਜਿੱਥੇ ਸਰਿਆ, ਜਿੱਥੇ ਇਕੱਠ ਵੱਠ ਹੁੰਦਾ ਸੀ। ਪਰ ਰੋਸ ਮੁਜ਼ਾਹਰੇ ਤਾਂ ਮੋਦੀ ਨਾਲ ਕੀਤੇ ਵੀ ਸਾਡਾ ਇਹ ਜਿਹੇ ਸਹੀਆਂ ਨਹੀਂ, ਸਾਨੂੰ ਬਸ ਜਾਂ ਤਾਂ ਮਾਰਦੇ ਤੇ ਨਹੀਂ ਮਰੇ ਬਿਨਾਂ ਜਾਇਦਾਦ ਨਹੀਂ ਛੱਡਣੀ।
ਇਹ Kangana Ranaut ਨੇ ਤੁਹਾਨੂੰ ਕੀ ਕਹਿਤਾ ਸੀਗਾ ਕਿ ਤੁਹਾਡੀ ਫੋਟੋ ਕਿੱਥੋਂ ਲੈ ਲਈ ਉਹਨੇ?
ਫੋਟੋ ਲੈ ਲਈ ਭਾਈ, ਹੁਣ ਆਪਾਂ ਕੀ ਕਹਿ ਸਕਦੇ ਕਿੱਥੋਂ ਲਈ, ਕਿਤੇ ਤੁਰਦੀ ਫਿਰਦੀ ਆਊਗੀ ਜਾਂ ਕਿਸੇ ਨੇ ਦੇਤੀ ਹੋਣੀ।
ਧਰਨੇ ਧੁਰਨੇ ਤੋਂ ਲੈ ਗਈ?
ਧਰਨੇ ਤੋਂ ਲੈ ਗਈ ਹੋਣੀ ਵੀ ਆਪਾਂ ਨੂੰ ਕਿਹੜਾ ਦੱਸ ਕੇ ਲਗਾਈਏ।
ਅੱਛਾ।
ਤੇ ਜਾਂ ਮੈਂ ਆਖਾਂ ਵੀ ਮੈਂ ਉਹਨੂੰ ਜਾਣਦੀ ਸੀ, ਉਹ ਮੈਨੂੰ ਜਾਣਦੀ ਸੀ, ਜਾਂ ਮੇਰੀ ਕਿਹੜਾ ਉਹਦੇ ਨਾਲ ਕੋਈ ਵਿਚਾਰੀ ਨਾਲ ਦੁਸ਼ਮਣੀ ਸੀ। ਤੇ ਚਲੋ ਆਪਾਂ ਤਾਂ ਵੀ ਵਧੀਆ ਕਰੇ ਉਹਨੇ ਜਿਹਨੇ ਰੱਖ ਲਾ ਵੀ ਜਿਹੜਾ ਕਿਸਾਨਾਂ ਦੀ ਜਾਇਦਾਦ ਕਰਾਤੀ, ਕਿਸਾਨ ਜਿੱਤ ਗਏ, ਉਹਨਾਂ ਦਾ ਭਲਾ ਹੋ ਗਿਆ। ਤੇ ਕਿਸਾਨਾਂ ਨੇ ਕੋਈ ਮਾੜਾ ਕੰਮ ਨਹੀਂ, ਕਿਸਾਨ ਭਗਤ ਸੀ, ਅੰਨ ਪੈਦਾ ਕਰਦੇ ਸੀ। ਕੀ ਮਾੜਾ ਕਰਦੇ ਸੀ ਉਹਦਾ? ਉਹਨੂੰ ਕਾਹਦਾ ਗੁੱਸਾ ਸੀ? ਸਰਕਾਰ ਨੂੰ ਤਾਂ ਹੋਇਆ ਤੇ ਕੰਗਣਾ ਨੂੰ ਐਵੇਂ ਚਮਚੀ ਨੂੰ ਇੰਨਾ ਦੁੱਖ ਕਿਉਂ ਹੋਇਆ? ਸਾਡੇ ਭਾਈ ਪਿਓ ਦਾਦੇ ਦੀ ਜਾਇਦਾਦ, ਸਾਡੇ ਗੁਰੂਆਂ ਦੀ ਜਾਇਦਾਦ, ਸਾਡੇ ਗੁਰੂਆਂ ਪੀਰਾਂ ਦੀ, ਸਾਡੇ ਗੁਰੂ ਤੱਤੀਆਂ ਤਵਾਂ ਤੇ ਬੈਠੇ ਸੀਸ ਕਟਾਏ ਗਏ। ਅਸੀਂ ਉਹਨਾਂ ਦੇ ਬੱਚਿਆਂ ਤੇ ਉਹਨਾਂ ਦੀਆਂ ਸਹੂਲਤਾਂ ਤੇ ਮਗਰ ਜਾਣਾ ਹੀ ਜਾਣਾ, ਉਹਨਾਂ ਦੀ ਇੱਜ਼ਤਾਂ ਪੂਰਨੇ ਤੇ ਜਾਣਾ ਹੀ ਜਾਣਾ। ਅਸੀਂ ਕਿਸਾਨੀ ਕਰਨ ਵਾਲੇ ਹਾਂ, ਅਸੀਂ ਕਿਸਾਨੀ ਕਰਦੇ ਹਾਂ। ਅਸੀਂ 100-100 ਰੁਪਏ ਖਾਤਰ ਨਹੀਂ ਜਾਂਦੇ। ਅਸੀਂ ਜਾਇਦਾਦਾਂ ਦੇ ਮਾਲਕ ਹਾਂ। ਸਾਨੂੰ ਅੱਗੇ ਆਉਣ ਵਾਲੇ ਸਾਡੇ ਬੱਚੇ ਹੁੰਦੇ, ਜੇ ਉੱਥੋਂ ਉੱਥੋਂ ਮੋਦੀ ਸਾਹਿਬ ਜ਼ਮੀਨ ਖੋਹੰਦੇ ਸੀ, ਤੁਸੀਂ ਮਰੇ ਸੀ ਤਾਂ ਮਰ ਜਾਂਦੇ। ਤੇ ਫਿਰ ਅਸੀਂ ਤਾਂ ਭਾਈ ਮਰਨ ਖਾਤਰ ਹੀ ਕਿਸੇ ਸਾਨੂੰ ਮਾਰਨ ਦੀ ਰਾਹ ਤੇ, ਪਰ ਜਿਉਣ ਪਾਇਆ ਸੀ, ਜਿਉਂਦੇ ਆ ਗਏ ਭਾਈ। ਅਜੇ ਮਹਾਰਾਜ ਧੰਨਵਾਦ ਮਹਾਰਾਜ ਦਾ, ਜੇ ਸਾਡਾ ਭਲਾ ਕਰੂਗਾ ਤਾਂ।
ਫਿਰ ਇਹ ਕਿੱਥੇ ਕੇਸ ਕੀਤਾ ਬੀਬੀ ਸਾਰੇ, ਕਿਵੇਂ ਉਦੋਂ ਫਿਰ ਕਿਹੜੇ ਵਕੀਲ ਕੀਤੇ ਤੁਸੀਂ, ਕੀ ਕੇਸ ਕੀ ਕੀਤਾ Kangana Ranaut ਦੇ ਉੱਤੇ?
Kangana Ranaut ਜੀ ਕੀਤਾ ਸੀ ਮਾਣਹਾਨੀ ਦੇ, ਸਾਨੂੰ ਝੂਠੇ ਦੂਸ਼ਣ ਲਾਉਂਦੀ ਹੈ ਜੀ, 100-100 ਰੁਪਏ ਤੇ ਲੈਂਦੇ, ਅਸੀਂ 100-100 ਤੇ ਕਿਹਾ ਜਾਂਦੇ ਹਾਂ। ਅਸੀਂ ਨਰਮਾ ਚੁਗਦੇ ਸੀ, 6-6, 7-700 ਰੁਪਏ ਦਿਹਾੜੀ ਦਿੰਦੇ ਸੀ ਨਰਮੇ ਦੀ ਚਣਾਈ। ਤੇ ਸਾਨੂੰ ਇਹ 100 ਤੇ ਜਾਂਦੇ ਤੇ ਉਹਨੂੰ ਮੈਂ ਆਖਿਆ ਕਿ ਤੂੰ ਆ ਜਾ ਕਰ, ਤੈਨੂੰ ਮੈਂ 700-800 ਦੇ ਦੂੰਗੀ। ਤੇ ਅਸੀਂ ਤਾਂ ਉਹਦੇ ਕੰਮਾਂ 'ਚ ਨਹੀਂ ਪੂਰੇ ਆਉਂਦੇ ਸਾਂ। ਤੇ ਅੱਗੋਂ ਦੀ 100-100 ਰੁਪਈਆ ਪਿੱਛੇ ਖਾਤਰ ਤੇ ਅਸੀਂ ਇਹਨਾਂ ਨੂੰ ਚੋਣੀਆਂ ਦੀ ਰਾਖੀ ਰੱਖਦੇ ਸਾਂ, ਦਿਹਾੜੀ ਮਜ਼ਦੂਰੀ ਕਰਨ ਦੇ, ਨਰਮੇ ਆਪ ਚੁੱਕਦੇ ਸਾਂ, ਪਸ਼ੂ ਡੰਗਰ ਸਾਂਭਦੇ ਸਾਂ। ਸਾਨੂੰ ਭਾਈ ਝੂਠੀਆਂ ਤੂੰ ਤਾਂ ਲਾਉਂਦੀ ਸੀ। ਅਸੀਂ ਇਹ ਸੁਣ ਕੇ ਰੱਖ ਦੁੱਖ ਸਹਿਆ ਨਹੀਂ ਭਾਈ। ਫਿਰ ਸਾਨੂੰ ਅਦਾਲਤ ਦਾ ਦਰਵਾਜ਼ਾ ਖੜਕਾਉਣਾ ਪਿਆ। ਵਕੀਲ ਕਰਿਆ, ਰਘਵੀਰ ਸਿੰਘ ਗਰੇਵਾਲ ਸੀ ਜੀ, ਉੱਥੇ ਗਏ। ਉੱਥੇ ਉਹਨਾਂ ਨੇ ਵਿਚਾਰਿਆਂ ਨੇ ਜਿੱਤ ਪ੍ਰਾਪਤ ਕਰੀ, ਮਹਾਰਾਜ ਨੇ ਸਾਡੀ ਤਰੱਕੀ ਬਖਸ਼ੀ ਉਹਨੂੰ, ਰੱਖ ਲਿਆ ਉਹਨੂੰ। ਤੇ ਉਹਨੇ ਵੇਖੀ ਹੁੰਦਾ ਵੀ ਜਦੋਂ ਵਾਰੰਟ ਕਢਾ ਦਿੱਤੇ, ਇਹਨੇ ਅਪੀਲ ਕਰਤੀ ਚੰਡੀਗੜ੍ਹ ਜਾ ਵੜੀ ਵੀ ਇਹ ਕੇਸ ਰੱਦ ਹੋ ਜੇ। ਉੱਥੇ ਹੁਣ ਸੁਣਦੇ ਆ ਵੀ ਉੱਥੇ ਵੀ ਰੱਦ ਹੋ ਗਿਆ ਤੇ ਹੁਣ ਫਿਰ
ਹੁਣ Highcourt ਨੇ ਵੀ ਰੱਦ ਕਰਤੀ ਉਹਦੀ ਅਪੀਲ ਆ ਜਿਹੜੀ ਰੱਦ ਕਰ ਦਿੱਤੀ ਹੈ। ਤੁਹਾਡਾ ਕੇਸ ਜਿਉਂਦਾ ਤਿਉਂ ਆ, ਤੁਸੀਂ ਜਿੱਤੇ ਹੋਏ ਹੈਗੇ ਹੋ, ਕਿਵੇਂ ਮਹਿਸੂਸ ਕਰਦੇ ਹੋ? ਪਹਿਲਾਂ ਤਾਂ ਵਾਹਿਗੁਰੂ ਦਾ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਦਾ ਸ਼ੁਕਰ ਹੈ, ਜੈ ਜਵਾਨ ਜੈ ਕਿਸਾਨ, ਜਿਨ੍ਹਾਂ ਦੀ ਮਹਾਰਾਜ ਨੇ ਸੁਣ ਲਈ। ਕਿਸਾਨ ਭਗਤਾਂ ਅੰਨਦਾਤੇ ਨੇ, ਜਿਉਂਦੇ ਰਹਿਣ। ਇੰਨੇ ਜੀਆਂ ਦੀ ਪਾਲਣਾ ਕਰਦੇ ਆ ਕਿਸਾਨ ਭਗਤ ਨਾ, ਰੱਬ ਦੇ ਭਗਤ ਨਾ, ਤੇ ਉਹਨਾਂ ਦੀ ਰੱਬ ਸੁਣੂਗਾ। ਤੇ ਕੰਗਣਾ ਫਿਰ ਕੀ ਕਰਦੀ ਹੈ ਜੀ? ਉਹ ਤੇ ਫਿਰ ਰੱਖ ਲਈ ਵੀ ਮਾੜੀ ਦੇ ਕਰਨ ਵਾਲੇ ਦੇ ਅੱਗੇ ਆਵੇ। ਹੇ ਪ੍ਰਮਾਤਮਾ, ਕਿਸੇ ਦਾ ਬੁਰਾ ਨਾ ਕਰੇ, ਸਭ ਦਾ ਭਲਾ ਆਪਣੇ ਸਰਬੱਤ ਦਾ ਭਲਾ, ਸਭ ਦਾ ਭਲਾ ਕਰੀ, ਜਿਹੜਾ ਕੋਈ ਬੁਰਾ ਕਰੇ ਤੇ ਉਹਦੇ ਅੱਗੇ ਆਵੇ।
ਹੁਣ ਕਾਰਵਾਈ ਦੀ ਮੰਗ ਕਰਦੇ ਹੋ? ਇੱਕ ਵਾਰੀ ਫੇਰ ਉਹ ਢੂਈ ਲੱਗੀ ਹੈ ਕਿਹਾ ਜਾ ਸਕਦਾ, ਉਹ ਹਾਰ ਗਏ ਕੇਸ।
ਹਾਰ ਕੇ ਤੇ ਮਹਾਰਾਜ ਨੇ ਸੁਣ ਲਈ, ਗੁਰੂ ਨਾਨਕ ਦੇਵ ਨੇ ਨਿਆਂ ਕਰਿਆ। ਮਹਾਰਾਜ ਤਾਂ ਨਿਆਂ ਕਰਦੇ ਏ, ਹੁਣ ਵੀ ਗੁਰੂ ਨਾਨਕ ਦੇਵ ਪ੍ਰਸੰਨ ਹੀ ਰਹਿਣਗੇ, ਚੰਗਾ ਹੀ ਕਰਨਗੇ। ਜਿਹੜਾ ਕੋਈ ਮਾੜਾ ਕਰੇ ਤੇ ਮਾੜੀ ਕਰਨ ਵਾਲੇ ਦੇ ਅੱਗੇ ਆਵੇ, ਉਹੀ ਬੜਾ ਮਾੜਾ ਕਰੇ ਤੇ ਉਹੀ ਭਰੇ। ਇਹ ਜਗ ਜਗਤਾ ਦੇਖ ਕੇ ਭਇਓ ਕਬੀਰ ਉਦਾਸ, ਜਿਹੜੇ ਕਰਨਗੇ ਸਹੀ ਭਰਨਗੇ ਤੇ ਤੂੰ ਕਿਉਂ ਭਏ ਉਦਾਸ।
ਬਿਲਕੁਲ, ਇਹ ਮਾਤਾ ਮਹਿੰਦਰ ਕੌਰ, ਮਾਤਾ ਮਹਿੰਦਰ ਕੌਰ ਦੇ ਪੁੱਤਰ ਵੀ ਸਾਡੇ ਨਾਲ ਮੌਜੂਦ ਨੇ, ਪੂਰੀ ਗੱਲਬਾਤ ਕਰਾਂਗੇ ਉਹਨਾਂ ਨਾਲ ਵੀ। ਅੱਜ ਇੱਕ ਜਿਹੜਾ ਫੈਸਲਾ ਆਇਆ, ਕਿਵੇਂ ਦੇਖਦੇ ਹੋ ਸਾਰੇ ਫੈਸਲਾ? ਤੁਹਾਨੂੰ ਪਤਾ ਲੱਗਿਆ ਹੋਊ, ਜਿਹੜਾ ਕੋਰਟ 'ਚ ਅਪੀਲ ਪਾਈ ਸੀ ਉਹ ਰੱਦ ਕਰ ਦਿੱਤੀ ਕੋਰਟ।
ਸਾਨੂੰ ਤਾਂ ਜੀ 2:30 ਵਜੇ ਫੋਨ ਆਇਆ ਸੀ ਵੀ ਇਸ ਤਰ੍ਹਾਂ ਜਿਹੜਾ ਮਾਤਾ ਨੇ ਮਹਿੰਦਰ ਕੌਰ ਨੇ ਜਿਹੜਾ ਵੀ ਕੇਸ ਕੀਤਾ ਸੀ, ਉਹਨਾਂ ਦੀ ਜਿੱਤ ਹੋ ਗਈ ਤੇ Kangana Ranaut ਦੇ ਖਿਲਾਫ ਕਰਤਾ ਕੋਰਟ ਨੇ। ਤੇ ਆਪਾਂ ਸੱਚੇ ਸਾਂ ਤੇ ਕੋਰਟ ਵੀ ਸੱਚਾ, ਉਹਨੇ ਸੱਚਾਈ ਦੇ ਆਧਾਰ ਤੇ ਮੰਨ ਕੇ ਚੱਲ ਵੀ ਫੈਸਲਾ ਸਹੀ ਕੀਤਾ। ਇਸ ਗੱਲ ਦੀ ਸਾਰੇ ਕਿਸਾਨਾਂ ਨੂੰ ਖੁਸ਼ੀ ਆਈ ਤੇ ਸਾਨੂੰ ਤਾਂ ਹੋਣੀ ਹੋਣੀ ਸੀ।
ਕੀ ਮਾਮਲਾ ਸਾਰਾ ਕੀ ਸੀ? ਕਹਿੰਦੇ ਇਹ ਕਿਹਾ ਸੀ 100-100 ਰੁਪਏ ਲੈ ਕੇ ਧਰਨੇ 'ਚ ਵਗ ਜਾਂਦੀ ਬੀਬੀ।
ਧਰਨਾ ਜਦੋਂ ਮੋਦੀ ਸਾਹਿਬ ਨੇ ਐਲਾਨ ਕੀਤਾ ਸੀ ਵੀ ਜ਼ਮੀਨਾਂ ਜ਼ਿਮੀਂਦਾਰਾਂ ਦੀਆਂ, ਕਿਸਾਨਾਂ ਦੀਆਂ ਜ਼ਬਤ ਕਰ ਲੈਣੀਆਂ, ਤੇ ਹਰੇਕ ਪਿੰਡਾਂ ਦੇ ਵਿੱਚ ਮੰਨ ਕੇ ਚੱਲ ਲਹਿਰਾਂ ਉੱਠੀਆਂ ਤੇ ਲਹਿਰਾਂ ਉੱਠੀਆਂ ਮੰਨ ਕੇ ਚੱਲ, ਤੇ ਪਿੰਡਾਂ ਦੇ ਵਿੱਚੋਂ ਕਿਸਾਨ ਉੱਠ ਉੱਠ ਕੇ ਦਿੱਲੀ ਨੂੰ ਗਏ, ਧਰਨੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਲੱਗਣ ਲੱਗ ਗਏ ਹਰੇਕ ਥਾਂ। ਤੇ ਆਪੋ ਆਪਣੇ ਦੁੱਖ ਨੂੰ ਕਿਸਾਨ ਮਜ਼ਦੂਰ ਸਭ ਹਰੇਕ ਤੇ ਮੁਸੀਬਤ ਆਉਂਦੀ ਸੀ ਤੇ ਹਰੇਕ ਬੰਦਾ ਚਰਚਾ ਰਿਹਾ ਸੀ, ਮਹਿੰਗਾਈ ਨੂੰ ਵੇਖ ਕੇ ਵੱਧਦੀ ਸੀ। ਤੇ ਜਦੋਂ ਮਾਈਆਂ ਇਕੱਠੀਆਂ ਹੋ ਕੇ ਜਾਂਦੀਆਂ ਤੇ Kangana Ranaut ਨੇ 1 ਲੱਖ ਦੀ ਮਾਈਆਂ ਨੂੰ ਕਿਸਾਨ 100-100 ਰੁਪਏ ਤੇ ਲੈ ਕੇ ਆਉਂਦੇ ਆ, ਮੁੱਲ ਲੈ ਕੇ ਆਉਂਦੇ ਯਾਨੀ ਕਿ। ਤੇ ਪਰ ਇਹੋ ਜਿਹੀ ਗੱਲ ਨਹੀਂ ਸੀ, ਆਪੋ ਆਪਦੇ ਹਰੇਕ ਬੰਦੇ ਨੂੰ ਜਿੰਨੀ ਕੁ ਪਹੁੰਚ ਸੀ, ਕਿਸੇ ਦਾ ਮਾਜਨਾ ਸੀ, ਕਿਸੇ ਦਾ ਬਿਜ਼ਨਸ ਸੀ, ਆਪੋ ਹਾਂਜੀ, ਆਪੋ ਆਪਦੇ ਹੱਕਾਂ ਲਈ ਜਾਂਦੇ ਸੀ।
ਮਾਨਹਾਨੀ ਕੇਸ ਕੀਤਾ ਸੀ?
ਤੇ
ਤੁਸੀਂ ਇਹਦੇ ਉਲਟ ਮਾਨਹਾਨੀ ਦਾ ਕੇਸ ਕੀਤਾ ਫਿਰ?
ਹਾਂਜੀ।
2021।
ਹਾਂਜੀ, ਤੇ ਉਹਦਾ ਮੰਨ ਕੇ ਚੱਲ ਵੀ ਅਦਾਲਤ ਨੇ ਸੁਣ ਲਿਆ, ਆਪਣੇ ਮਾਤਾ ਦੇ ਹੱਕ 'ਚ ਕੀਤਾ ਫੈਸਲਾ।
ਜਾਂ ਮਾਨਯੋਗ ਅਦਾਲਤ ਤੇ ਤੁਸੀਂ ਰੱਖਦੇ ਹੋ ਵੀ ਜੋ
ਪੂਰਾ ਵਿਸ਼ਵਾਸ ਹੈ ਸਾਨੂੰ, ਪੂਰਾ ਮਾਣ ਆ ਜੀ, ਮੰਨ ਕੇ ਚੱਲੋ ਵੀ ਆਪਾਂ ਨੂੰ ਪੂਰਾ ਵਿਸ਼ਵਾਸ ਆ, ਸੱਚਾਈ ਦੀ ਜ਼ਰੂਰ ਜਿੱਤ ਹੁੰਦੀ ਹੁੰਦੀ ਹੈ ਤੇ ਆਪਾਂ ਸੱਚੇ ਸੱਚ ਜ਼ਰੂਰ ਮੰਨ ਕੇ ਜਦੋਂ ਜੱਜ ਸਾਹਿਬ ਨੇ ਸੱਚਾਈ ਦੇ ਹਿਸਾਬ ਨਾਲ ਹੀ ਉਹਨੇ ਫੈਸਲਾ ਜ਼ਰੂਰ ਸੁਣਵਾਈ ਕੀਤੀ, ਬਹੁਤ ਵਧੀਆ ਕੀਤਾ ਜੀ।
ਬਿਲਕੁਲ, ਇਹ ਸਨ ਮਹਿੰਦਰ ਕੌਰ ਤੇ ਮਹਿੰਦਰ ਕੌਰ ਦੇ ਪਰਿਵਾਰਕ ਮੈਂਬਰ, ਜਿਨ੍ਹਾਂ ਨੇ ਕਿਹਾ ਕਿ ਮਾਨਯੋਗ ਅਦਾਲਤ ਨੇ ਜੋ ਫੈਸਲਾ ਕੀਤਾ ਹੈ ਸਹੀ ਕੀਤਾ ਹੈ ਤੇ ਅੱਜ ਇੱਕ ਵਾਰ ਫੇਰ ਸੱਚਾਈ ਦੀ ਹੈ ਜਿਹੜੀ ਜਿੱਤ ਹੋਈ ਹੈ। ਮਨੀਸ਼ ਗਰਗ, PTC news, Bathinda.